Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ palak paneer ਦੀ ਸਬਜ਼ੀ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਜੋ ਵੀ ਆਪਣੇ ਘਰ ਵਿੱਚ ਮਸਾਲੇ ਹੁੰਦੇ ਆ, ਉਹਨਾਂ ਮਸਾਲਿਆਂ ਤੋਂ ਹੀ palak paneer ਦੀ ਸਬਜ਼ੀ ਜਿਹੜੀ ਬਣਾ ਕੇ ਤਿਆਰ ਕਰਾਂਗੇ। ਤੇ ਪਾਲਕ ਇੱਥੇ ਲਈ ਹੈ ਜੀ ਆਪਾਂ ਦੋ ਗੁੱਛੀਆਂ ਪਾਲਕ ਦੀਆਂ। ਵਜ਼ਨ ਦੇ ਵਿੱਚ ਵੇਖੀਏ ਤੇ 700 ਗ੍ਰਾਮ ਪਾਲਕ ਆ। ਤੇ ਪਾਲਕ ਨੂੰ ਸਭ ਤੋਂ ਪਹਿਲਾਂ ਸਾਫ਼ ਕਰ ਲਾਂਗੇ ਆਪਾਂ, ਤੇ ਫਿਰ ਉਸ ਤੋਂ ਬਾਅਦ ਇਹਨੂੰ ਧੋ ਕੇ ਫਿਰ ਆਪਾਂ ਇਹਨੂੰ ਉਬਾਲਾਂਗੇ। ਤੇ ਪਹਿਲਾਂ ਪਾਲਕ ਕਰ ਲੈਂਦੇ ਆ ਜੀ ਸਾਫ਼। ਪਾਲਕ ਨੂੰ ਹੁਣ ਕਰ ਲੈਂਦੇ ਆ ਸਾਫ਼ ਚੰਗੀ ਤਰੀਕੇ ਨਾਲ, ਤੇ ਫਿਰ ਇਹਨੂੰ ਆਪਾਂ ਧੋ ਲਾਂਗੇ। ਤੇ ਜਿਹੜੀਆਂ ਇਹਦੀਆਂ ਡੰਡੀਆਂ ਪੱਕੀਆਂ ਹੋਣਗੀਆਂ, ਉਹਨਾਂ ਨੂੰ ਆਪਾਂ ਕੱਢ ਦਾਂਗੇ ਬਾਹਰ। ਤੇ ਆਪਾਂ ਸਾਰੀ ਪਾਲਕ ਕਰ ਲੈਂਦੇ ਆ ਸਾਫ਼। ਅੱਗ ਆਪਾਂ ਬਾਲ ਲਈ ਤੇ ਪਤੀਲੇ 'ਚ ਪਾ ਲਿਆ ਪਾਣੀ, ਤੇ ਹੁਣ ਪਾਣੀ ਨੂੰ ਚੁੱਲ੍ਹੇ ਤੇ ਰੱਖ ਦਿੰਦੇ ਆ ਜੀ ਗਰਮ। ਤੇ ਨਾਲ ਹੀ ਹੁਣ ਇੱਥੇ ਆਪਾਂ ਥੋੜੀ ਥੋੜੀ ਕਰਕੇ ਪਾਲਕ ਜਿਹੜੀ ਸਾਫ਼ ਕੀਤੀ ਹੈ ਧੋ ਕੇ ਚੰਗੀ ਤਰ੍ਹਾਂ, ਤੇ ਇਹਨੂੰ ਆਪਾਂ ਪਤੀਲੇ ਵਿੱਚ ਪਾ ਦਿੰਦੇ ਆ। ਪਾਲਕ ਆਪਾਂ ਪਾਤੀ ਹੈ ਸਾਰੀ ਪਾਣੀ ਦੇ ਵਿੱਚ, ਤੇ ਹੁਣ ਆਪਾਂ ਇਹ ਪਾਲਕ ਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਨਮਕ ਦਾ। ਨਮਕ ਪਾਉਣ ਨਾਲ ਜਿਹੜਾ ਪਾਲਕ ਦਾ ਕਲਰ ਆ ਉਹ ਬਿਲਕੁਲ ਹਰਾ ਹਰਾ ਰਹਿੰਦਾ, ਉਹਦੇ ਨਾਲ ਪਾਲਕ ਕਾਲੀ ਨਹੀਂ ਹੁੰਦੀ। ਤੇ ਇੱਥੇ ਹੁਣ ਅਸੀਂ ਇਹਨੂੰ ਹੱਥ ਦੇ ਨਾਲ ਹੀ ਇਸ ਤਰ੍ਹਾਂ ਥੋੜਾ ਥੋੜਾ ਕਰਕੇ ਨੱਪ ਦਾਂਗੇ ਤੇ ਢੱਕ ਕੇ ਆਪਾਂ 2 ਤੋਂ 3 ਮਿੰਟ ਹੁਣ ਇਹਨੂੰ ਚੰਗੀ ਤਰ੍ਹਾਂ ਰੇਝਾ ਲਵਾ ਲਾਂਗੇ ਪਾਲਕ ਨੂੰ। ਤੇ ਤੜਕੇ ਵਾਸਤੇ ਆਪਾਂ ਲਏ ਨੇ ਜੀ ਇੱਥੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਇੱਕ ਲਿਆ ਟਮਾਟਰ ਤੇ ਇੱਕ ਟੁਕੜਾ ਲਿਆ ਆਪਾਂ ਅਦਰਕ ਦਾ, ਤੇ ਇੱਕ ਗੰਢੀ ਲਸਣ ਦੀ ਆਪਾਂ ਇਹਨੂੰ ਛਿੱਲ ਲਈ ਆ, ਤੇ 4-5 ਲਈਆਂ ਨੇ ਹਰੀਆਂ ਮਿਰਚਾਂ। ਤੇ ਜਦੋਂ ਤੱਕ ਆਪਣੀ ਪਾਲਕ ਉਬਲਦੀ ਆ, ਉਨੀ ਦੇਰ ਆਪਾਂ ਕਰ ਲੈਂਦੇ ਹਾਂ ਜੀ ਮਸਾਲੇ ਦੀ ਤਿਆਰੀ ਤੇ ਅਦਰਕ ਨੂੰ ਕੱਟ ਲੈਂਦੇ ਹਾਂ। ਪਾਲਕ ਨੂੰ ਉਬਾਲਾ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ ਕਿ ਪਾਲਕ ਆਪਣੀ ਜਿਹੜੀ ਸੌਫਟ ਹੋ ਗਈ ਆ। ਤੇ ਹੁਣ ਆਪਾਂ ਪਾਲਕ ਨੂੰ ਪਾ ਦਾਂਗੇ ਜੀ ਠੰਡੇ ਪਾਣੀ ਦੇ ਵਿੱਚ। ਤੇ ਪਾਲਕ ਨੂੰ ਕਰ ਲੈਂਦੇ ਆ ਚੰਗੀ ਤਰ੍ਹਾਂ ਠੰਡੀ, ਤੇ ਫਿਰ ਆਪਾਂ ਉਸ ਤੋਂ ਬਾਅਦ ਇਹਨੂੰ ਗ੍ਰਾਈਂਡ ਕਰਾਂਗੇ। ਦੋ ਕੜਛੀਆਂ ਆਪਾਂ ਪਾ ਲਾਂਗੇ ਜੀ ਤੇਲ ਦੀਆਂ। ਤੇਲ ਨੂੰ ਕਰਕੇ ਚੰਗੀ ਤਰ੍ਹਾਂ ਗਰਮ, ਤੇ ਫਿਰ ਆਪਾਂ ਜੀਰਾ ਪਾਵਾਂਗੇ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਅੱਧਾ ਚਮਚ ਜੀਰੇ ਦਾ, ਤੇ ਨਾਲ ਹੀ ਪਾ ਦਾਂਗੇ ਜੀ ਕੱਟਿਆ ਹੋਇਆ ਅਦਰਕ ਤੇ ਲਸਣ। ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਲਸਣ ਅਦਰਕ ਨੂੰ ਆਪਾਂ ਭੁੰਨ ਲਿਆ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਪਿਆਜ਼ ਤੇ ਹਰੀਆਂ ਮਿਰਚਾਂ, ਤੇ ਇਹਨਾਂ ਨੂੰ ਭੁੰਨ ਲੈਂਦੇ ਆ।
ਤੇ ਪਿਆਜ਼ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਕੱਟੇ ਹੋਏ ਟਮਾਟਰ, ਤੇ ਇਹਨਾਂ ਨੂੰ ਵੀ ਆਪਾਂ ਪਿਆਜ਼ਾਂ ਦੇ ਨਾਲ ਹੀ ਚੰਗੀ ਤਰ੍ਹਾਂ ਭੁੰਨ ਲਾਂਗੇ, ਬਿਲਕੁਲ ਸੌਫਟ ਕਰ ਲਾਂਗੇ। ਪਿਆਜ਼ ਆਪਾਂ ਥੋੜ੍ਹੇ ਭੁੰਨ ਲਏ ਨੇ ਤੇ ਹੁਣ ਆਪਾਂ ਪਾ ਦਾਂਗੇ ਜੀ 1 ਚਮਚ ਇਹਦੇ ਵਿੱਚ ਪਾ ਦਾਂਗੇ ਨਮਕ ਦਾ, ਤੇ ਥੋੜਾ ਚੌਥਾ ਹਿੱਸਾ ਪਾ ਦਾਂਗੇ ਚਮਚ ਹਲਦੀ ਦਾ। ਥੋੜੀ ਪਾਵਾਂਗੇ ਹਲਦੀ ਆਪਾਂ, ਬਿਲਕੁਲ ਜ਼ਿਆਦਾ ਨਹੀਂ ਪਾਉਣੀ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਬਿਲਕੁਲ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ, ਤੇ ਥੋੜੀ ਜਿਹੀ ਪਾਵਾਂਗੇ ਪੀਸੀ ਹੋਈ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਮਿਰਚ ਇਹਦੇ ਵਿੱਚ ਜਿੰਨੀ ਰੱਖਣੀ ਚਾਹੁੰਦੇ ਹੋ ਤੁਸੀਂ ਰੱਖ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਲਾਲ ਕਸ਼ਮੀਰੀ ਮਿਰਚ, ਥੋੜਾ ਜਿਹਾ ਕਲਰ ਦੇਣ ਵਾਸਤੇ। ਤੇ ਹੁਣ ਆਪਾਂ ਇਹਨਾਂ ਸਾਰਾ ਮਸਾਲੇ ਨੂੰ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ। ਤੇ ਮਸਾਲਾ ਆਪਾਂ ਸਾਰਾ ਭੁੰਨ ਕੇ ਕਰ ਲਿਆ ਜੀ ਬਿਲਕੁਲ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪੀਸੀ ਹੋਈ ਪਾਲਕ। ਪਾਲਕ ਨੂੰ ਆਪਾਂ 5 ਮਿੰਟ ਹੋਰ ਰੇਝਾ ਲਵਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਕੱਟਿਆ ਹੋਇਆ ਪਨੀਰ ਤੇ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਤੇ ਇਹਨੂੰ ਕਰ ਲੈਂਦੇ ਆ ਚੰਗੀ ਤਰ੍ਹਾਂ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਆਪਾਂ 2 ਮਿੰਟ ਹੋਰ ਆਪਾਂ ਸੇਕ ਲਾਵਾਂਗੇ। ਤੇ ਲਓ ਜੀ, palak paneer ਦੀ ਸਬਜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਪਾਲਕ ਦਾ ਕਲਰ ਆਇਆ ਇਹਦੇ ਵਿੱਚ। ਕੋਈ ਆਪਾਂ ਇਹਦੇ ਵਿੱਚ ਕਲਰ ਨਹੀਂ ਪਾਇਆ, ਕੁਛ ਨਹੀਂ ਪਾਇਆ, ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ ਅੱਜ ਦਾ ਜਿਹੜਾ ਆਪਾਂ palak paneer ਬਣਾ ਕੇ ਤਿਆਰ ਕੀਤਾ। ਤੇ ਹੁਣ ਆਪਾਂ palak paneer ਨੂੰ ਉਤਾਰ ਲੈਂਦੇ ਹਾਂ। Palak paneer ਦੀ ਸਬਜ਼ੀ ਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਦੇ ਵਿੱਚ। ਤੇ ਤੁਸੀਂ ਕਲਰ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਦਾ ਜਿਹੜਾ ਆਪਾਂ palak paneer ਦੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ ਕਿੰਨੀ ਵਧੀਆ ਤੇ ਕਲਰ ਵੀ ਇਹਦਾ ਕਿੰਨਾ ਸੋਹਣਾ ਆਇਆ। ਬੰਦ। ਤੇ ਲਓ ਜੀ, palak paneer ਆਪਾਂ ਡੋਂਗੇ ਵਿੱਚ ਕੱਢ ਕੇ ਰੱਖ ਲਿਆ। ਤੇ ਹੁਣ ਆਪਾਂ ਇਹ 2 ਕੁ ਲੱਛੇ ਰੱਖ ਦਾਂਗੇ ਜੀ ਅਦਰਕ ਦੇ ਡੈਕੋਰੇਸ਼ਨ ਵਾਸਤੇ।
ਤੇ ਜੇਕਰ ਅੱਜ ਦੀ Palak paneer ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਇਸ Palak paneer ਨੂੰ ਚਾਵਲਾਂ ਨਾਲ ਖਾਓ, ਤੰਦੂਰੀ ਰੋਟੀ ਨਾਲ ਖਾਓ, ਚਾਹੇ ਕਿਸੇ ਵੀ ਪਰੌਂਠੇ ਨਾਲ ਖਾਓ।